ਲਿਆ ਜਾਏਗਾ ਔਰ ਫੈਸਲੇ ਦਾ ਜਿਹੜਾ ਇੰਪਲੀਮੈਂਟ ਹੈ ਜਿਹੜੀ ਸਜ਼ਾ ਦਿੱਤੀ ਜਾਏਗੀ ਉਹ ਜਨਤਕ ਤੌਰ ਤੇ ਦਿੱਤੀ ਜਾਏਗੀ ਤਾਂ ਕਿ ਆਨ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਤਾਕਤਾਂ ਜਿਹੜੇ ਵੀ ਧਰਮਾਂ ਦੇ ਖਿਲਾਫ ਬੇਅਦਬੀ ਕਰਨੀਆਂ ਚਾਹੁੰਦੀਆਂ ਉਹਨਾਂ ਨੂੰ ਤਨ ਹੋ ਜਾਵੇ ਕਿ ਪੰਜਾਬ ਦੀ ਧਰਤੀ 'ਤੇ ਅਗਰ ਕੋਈ ਬੇਅਦਬੀ ਕਰਨ ਦੀ ਕੋਸ਼ਿਸ਼ ਕਰੋਗੇ ਤੇ ਉਹਦੀ ਸਖਤ ਸਜ਼ਾ ਜਿਹੜਾ ਜਨਤਕ ਹੋਵੇ ਪੰਜਾਬ ਤਾਂ ਮਿਸਾਲ ਹੈ ਸਾਰੇ ਧਰਮਾਂ ਦੇ ਲੋਕ ਇੱਕ ਗੁਲਦਸਤੇ ਕੇ ਵਾਂਗੂ ਰਹਿੰਦੇ ਆਂ ਆਪ ਜੀ ਕੀ ਕਹੋਗੇ ਪੰਜਾਬ ਅੱਜ ਤੋਂ ਨਹੀਂ ਪਿਛਲੇ ਕਈ ਹਜ਼ਾਰ ਸਾਲਾਂ ਤੋਂ ਔਰ ਅਗਰ ਤੁਸੀਂ ਦੇਖੋ ਤੇ ਪਹਿਲੀ ਪਾਸ਼ਾਹੀ ਤਾਂ ਤਨ ਗੁਰ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਤਾ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਇਤਿਹਾਸ ਹੈ ਉਹਦੇ ਜੀ ਤੁਹਾਨੂੰ ਸਿੱਖ ਪੰਥ ਦੇ ਸੱਜੇ ਖੱਬੇ ਮੁਸਲਮਾਨ ਤੇ ਹਿੰਦੂ ਐਨ ਭਰਾਵਾਂ ਵਾਂਗੂ ਜੁੜੇ ਖੜੇ ਨਜ਼ਰ ਆਉਂਦਾ ਚਾਹੇ ਤੁਸੀਂ ਭਾਈ ਲਾਲੋ ਤੋਂ ਲੈ ਲਓ ਜਾਂ ਫਿਰ ਦੀਵਾਨ ਟੋਡਰਮਲ ਨੂੰ ਲੈ ਲਓ ਚਾਹੇ ਮਲੇਰ ਨਵਾਬ ਮਲੇਰ ਗੋਲਡੇ ਨੂੰ ਲੈ ਲਓ ਜਾਂ ਨਬੀ ਖਾਨ ਨੂੰ ਲੈ ਲਓ ਤੁਹਾਨੂੰ ਮੁਸਲਮਾਨ ਤੇ ਹਿੰਦੂ ਜਿਹੜੇ ਨੇ ਸਿੱਖ ਕੌਮ ਦੇ ਨਾਲ ਹਮੇਸ਼ਾ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਖੜੇ ਰਹੇ ਨੇ ਅੱਜ ਵੀ ਇਹ ਜਿਹੜੀਆਂ ਕਿੰਨੋਂ ਕੌਮ ਉਹਨਾਂ ਨੇ ਦੁਨੀਆ ਦੀ ਕੋਈ ਤਾਕਤ ਕਿਸੇ ਸ਼ਰਾਰਤ ਦੇ ਜ਼ਰੀਏ ਸਾਡੀ ਇਕਤਾ ਨੂੰ ਤੋੜ ਨਹੀਂ ਸਕਦੀ